ਭਾਜਪਾ ਦੇ ਸੰਸਦ ਮੈਂਬਰ ਅਤੇ ਐਨਡੀਏ ਦੇ ਉਮੀਦਵਾਰ om birla ਨੂੰ ਲੋਕ ਸਭਾ ਸਪੀਕਰ ਦੇ ਅਹੁਦੇ ਲਈ ਚੁਣਿਆ ਗਿਆ। ਦੱਸ ਦਈਏ ਕਿ ਉਹਨਾਂ ਦੇ ਨਾਂ ਦਾ ਪ੍ਰਸਤਾਵ ਪ੍ਰਧਾਨ ਮੰਤਰੀ narendra modi ਨੇ ਰੱਖਿਆ ਸੀ, ਜਿਸ ਨੂੰ ਕੇਂਦਰੀ ਮੰਤਰੀ ਅਮਿਤ ਸ਼ਾਹ, ਰਾਜਨਾਥ ਸਿੰਘ ਤੇ ਹੋਰ ਸੀਨੀਅਰ ਨੇਤਾਵਾਂ ਦਾ ਸਮਰਥਨ ਮਿਲਿਆ। ਉੱਥੇ ਹੀ ਵਿਰੋਧੀ ਧਿਰਾਂ ਨੇ ਕੇ ਸੁਰੇਸ਼ ਦੇ ਨਾਂ ਦਾ ਪ੍ਰਸਤਾਵ ਰੱਖਿਆ ਸੀ। ਤਾਂ ਆਓ ਜਾਣਦੇ ਹਾਂ ਇਹਨਾਂ ਦੇ ਰਾਜਨੀਤਿਕ ਸਫ਼ਰ ਦੇ ਬਾਰੇ, ਜਿਹੜੇ ਕਿ ਬਹੁਤ ਸਭ ਤੋਂ ਸਰਗਰਮ ਮੈਂਬਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਸਭ ਤੋਂ ਵੱਧ ਸਰਗਰਮ ਸੰਸਦ ਮੈਂਬਰਾਂ ਵਿੱਚ ਗਿਣੇ ਜਾਣ ਵਾਲੇ om birla ਆਪਣੇ ਸਖਤ ਤੇ ਨਿਰਣਾਇਕ ਫੈਸਲਿਆਂ ਲਈ ਸਪੀਕਰ ਵਜੋਂ ਮਸ਼ਹੂਰ ਹੋਏ। om birla ਦਾ ਸਿਆਸੀ ਸਫ਼ਰ ਵਿਲੱਖਣ ਹੈ, ਜਿਸ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਤੀਹ ਤੋਂ ਬਾਅਦ ਕਿਸੇ ਵੀ ਚੋਣ ਵਿੱਚ ਹਾਰ ਦਾ ਸਾਹਮਣਾ ਨਹੀਂ ਕੀਤਾ। ਦੋ ਹਜ਼ਾਰ ਤਿੰਨ ਵਿੱਚ ਪਹਿਲੀ ਵਾਰ kota ਤੋਂ ਵਿਧਾਨ ਸਭਾ ਚੋਣ ਲੜ ਕੇ ਜਿੱਤੇ ਸਨ ਉਹ ਤੇ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਨੇ kota ਦੱਖਣੀ ਸੀਟ ਤੋਂ congress ਨੇਤਾ ਸ਼ਾਂਤੀ ਧਾਰੀਵਾਲ ਨੂੰ ਹਰਾਇਆ ਸੀ। ਦੋ ਹਜ਼ਾਰ ਚੌਦਾਂ ਵਿੱਚ ਉਹਨਾਂ ਨੇ ਪਹਿਲੀ ਵਾਰ ਲੋਕ ਸਭਾ ਦੀਆਂ ਚੋਣਾਂ ਵਿੱਚ ਹਿੱਸਾ ਲਿਆ ਸੀ ਅਤੇ ਜਿੱਤ ਦਾ ਝੰਡਾ ਲਹਿਰਾਇਆ ਸੀ। ਇਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਉੱਨੀ ਅਤੇ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਆਪਣੀ ਜਿੱਤ ਕਾਇਮ ਕੀਤੀ ਸੀ। ਨਵੀਂ ਸੰਸਦ ਭਵਨ ਦਾ ਨਿਰਮਾਣ ਬਿਰਲਾ ਦੇ ਕਾਰਜਕਾਲ ਦੌਰਾਨ ਹੀ ਹੋਇਆ ਸੀ ਤੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਭਾਜਪਾ ਦੇ om birla ਨੂੰ ਲੋਕ ਸਭਾ ਦਾ ਸਪੀਕਰ ਬਣਾਇਆ ਗਿਆ ਸੀ। ਭਾਵੇਂ ਉਹ ਉਹਨਾਂ ਕੋਲ ਲੰਬਾ ਸੰਸਦੀ ਤਜਰਬਾ ਨਹੀਂ ਸੀ, ਪਰ ਉਹਨਾਂ ਨੇ ਜਿਸ ਕੁਸ਼ਲਤਾ ਤੇ ਧੀਰਜ ਨਾਲ ਸੰਸਦ ਦਾ ਸੰਚਾਲਨ ਕੀਤਾ, ਉਹ ਪ੍ਰਸ਼ੰਸਾ ਦੇ ਯੋਗ ਹੈ। ਇਹ ਹੁਣ ਪੰਜਵੀਂ ਵਾਰ ਹੋ ਰਿਹਾ ਜਦੋਂ ਕੋਈ ਸਪੀਕਰ ਇੱਕ ਤੋਂ ਵੱਧ ਲੋਕ ਸਭਾ ਕਾਰਜਕਾਲ ਲਈ ਅਹੁਦੇ ਤੇ ਰਹੇਗਾ। ਭਾਜਪਾ ਦੇ ਸੰਸਦ ਮੈਂਬਰ ਅਤੇ ਐਨਡੀਏ ਦੇ ਉਮੀਦਵਾਰ om birla ਨੂੰ ਲੋਕ ਸਭਾ ਸਪੀਕਰ ਦੇ ਅਹੁਦੇ ਲਈ ਚੁਣਿਆ ਗਿਆ। ਦੱਸ ਦਈਏ ਕਿ ਉਹਨਾਂ ਦੇ ਨਾਂ ਦਾ ਪ੍ਰਸਤਾਵ ਪ੍ਰਧਾਨ ਮੰਤਰੀ narendra modi ਨੇ ਰੱਖਿਆ ਸੀ, ਜਿਸ ਨੂੰ ਕੇਂਦਰੀ ਮੰਤਰੀ ਅਮਿਤ ਸ਼ਾਹ, ਰਾਜਨਾਥ ਸਿੰਘ ਤੇ ਹੋਰ ਸੀਨੀਅਰ ਨੇਤਾਵਾਂ ਦਾ ਸਮਰਥਨ ਮਿਲਿਆ। ਉੱਥੇ ਹੀ ਵਿਰੋਧੀ ਧਿਰਾਂ ਨੇ ਕੇ ਸੁਰੇਸ਼ ਦੇ ਨਾਂ ਦਾ ਪ੍ਰਸਤਾਵ ਰੱਖਿਆ ਸੀ। ਤਾਂ ਆਓ ਜਾਣਦੇ ਹਾਂ ਇਹਨਾਂ ਦੇ ਰਾਜਨੀਤਿਕ ਸਫ਼ਰ ਦੇ ਬਾਰੇ, ਜਿਹੜੇ ਕਿ ਬਹੁਤ ਸਭ ਤੋਂ ਸਰਗਰਮ ਮੈਂਬਰਾਂ ਦੇ ਵਿੱਚੋਂ ਇੱਕ ਮੰਨੇ ਜਾਂਦੇ ਨੇ। ਸਭ ਤੋਂ ਵੱਧ ਸਰਗਰਮ ਸੰਸਦ ਮੈਂਬਰਾਂ ਵਿੱਚ ਗਿਣੇ ਜਾਣ ਵਾਲੇ om birla ਆਪਣੇ ਸਖਤ ਤੇ ਨਿਰਣਾਇਕ ਫੈਸਲਿਆਂ ਲਈ ਸਪੀਕਰ ਵਜੋਂ ਮਸ਼ਹੂਰ ਹੋਏ। om birla ਦਾ ਸਿਆਸੀ ਸਫ਼ਰ ਵਿਲੱਖਣ ਹੈ, ਜਿਸ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਤੀਹ ਤੋਂ ਬਾਅਦ ਕਿਸੇ ਵੀ ਚੋਣ ਵਿੱਚ ਹਾਰ ਦਾ ਸਾਹਮਣਾ ਨਹੀਂ ਕੀਤਾ। ਦੋ ਹਜ਼ਾਰ ਤਿੰਨ ਵਿੱਚ ਪਹਿਲੀ ਵਾਰ kota ਤੋਂ ਵਿਧਾਨ ਸਭਾ ਚੋਣ ਲੜ ਕੇ ਜਿੱਤੇ ਸਨ ਉਹ ਤੇ ਦੋ ਹਜ਼ਾਰ ਅੱਠ ਦੇ ਵਿੱਚ ਉਹਨਾਂ ਨੇ kota ਦੱਖਣੀ ਸੀਟ ਤੋਂ congress ਨੇਤਾ ਸ਼ਾਂਤੀ ਧਾਰੀਵਾਲ ਨੂੰ ਹਰਾਇਆ ਸੀ। ਦੋ ਹਜ਼ਾਰ ਚੌਦਾਂ ਵਿੱਚ ਉਹਨਾਂ ਨੇ ਪਹਿਲੀ ਵਾਰ ਲੋਕ ਸਭਾ ਦੀਆਂ ਚੋਣਾਂ ਵਿੱਚ ਹਿੱਸਾ ਲਿਆ ਸੀ ਅਤੇ ਜਿੱਤ ਦਾ ਝੰਡਾ ਲਹਿਰਾਇਆ ਸੀ। ਇਸ ਤੋਂ ਬਾਅਦ ਉਹਨਾਂ ਨੇ ਦੋ ਹਜ਼ਾਰ ਉੱਨੀ ਅਤੇ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਵੀ ਆਪਣੀ ਜਿੱਤ ਕਾਇਮ ਕੀਤੀ ਸੀ। ਨਵੀਂ ਸੰਸਦ ਭਵਨ ਦਾ ਨਿਰਮਾਣ ਬਿਰਲਾ ਦੇ ਕਾਰਜਕਾਲ ਦੌਰਾਨ ਹੀ ਹੋਇਆ ਸੀ ਤੇ ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਉੱਨੀ ਵਿੱਚ ਭਾਜਪਾ ਦੇ om birla ਨੂੰ ਲੋਕ ਸਭਾ ਦਾ ਸਪੀਕਰ ਬਣਾਇਆ ਗਿਆ ਸੀ। ਭਾਵੇਂ ਉਹ ਉਹਨਾਂ ਕੋਲ ਲੰਬਾ ਸੰਸਦੀ ਤਜਰਬਾ ਨਹੀਂ ਸੀ, ਪਰ ਉਹਨਾਂ ਨੇ ਜਿਸ ਕੁਸ਼ਲਤਾ ਤੇ ਧੀਰਜ ਨਾਲ ਸੰਸਦ ਦਾ ਸੰਚਾਲਨ ਕੀਤਾ, ਉਹ ਪ੍ਰਸ਼ੰਸਾ ਦੇ ਯੋਗ ਹੈ। ਇਹ ਹੁਣ ਪੰਜਵੀਂ ਵਾਰ ਹੋ ਰਿਹਾ ਜਦੋਂ ਕੋਈ ਸਪੀਕਰ ਇੱਕ ਤੋਂ ਵੱਧ ਲੋਕ ਸਭਾ ਕਾਰਜਕਾਲ ਲਈ ਅਹੁਦੇ ਤੇ ਰਹੇਗਾ।